ਰੋਜ਼ ਰੋਜ਼ ਯਾਨੀ ਕਿ ਤਾਨੇ ਸੁਣਨ ਨੂੰ ਮਿਲਦੇ ਸੀਗੇ ਕਿ ਵੀ ਇਹ ਬੋਝ ਹੈ, ਕੁਝ ਕਰ ਨਹੀਂ ਸਕਦਾ, ਵੀ ਹੁਣ ਇਹਨੂੰ ਬੈਠੇ ਬਿਠਾਏ ਨੂੰ ਦੋ ਖਾਣ ਨੂੰ। ਮੈਨੂੰ ਬਹੁਤ ਦੁੱਖ ਲੱਗਦਾ ਸੀਗਾ ਜੀ, ਪਰ ਮੈਨੂੰ ਅੰਦਰੋਂ ਐਂ ਸੀ ਕਿ ਵੀ ਮੈਂ ਆਪਦਾ ਕੰਮ ਬਈ ਮੈਂ ਮੈਂ ਆਪਦਾ ਢਿੱਡ ਮੈਂ ਆਪ ਬਈ ਕੰਮ ਕਰਕੇ ਮੈਂ ਖਾ ਸਕਦਾ। ਫਿਰ ਮੈਂ ਆਖਰ 'ਚ ਉਹਨਾਂ ਨਾਲ ਗੱਲ ਕੀਤੀ ਸੀ ਜਿਨ੍ਹਾਂ ਨੇ ਹੈਲਪ ਕੀਤੀ ਸੀ, ਦਸ਼ਮੇਸ਼ ਸੋਮੈਟੀ ਟਰਸਟ ਦੇ ਟੀਮ ਦੇ ਮੈਂਬਰ ਸੀਗੇ ਜੀ। ਫਿਰ ਉਹਨਾਂ ਨੇ ਕਿਹਾ ਸੀ ਵੀ ਤੂੰ ਐਂ ਕਰੀ ਵੀ ਮੋਹਾਲੀ ਆਈ, ਅਤੇ ਫਿਰ ਭਰਾ ਨੇ ਫਿਰ ਚਲੋ ਜੀ ਟ੍ਰੇਨ 'ਚ ਬਿਠਾ ਤਾ ਸੀ ਭਰਾ ਨੇ ਹੀ। ਫਿਰ ਮੈਂ ਪਟਨਾ ਸਾਹਿਬ ਤੋਂ ਇੱਧਰ ਮੈਂ ਇਕੱਲਾ ਹੀ ਆਇਆ ਟ੍ਰੇਨ ਦੇ ਵਿੱਚ ਬਹਿ ਕੇ ਹੀ, ਦੋ ਦਿਨ ਦਾ ਸਫ਼ਰ ਕਰਕੇ ਹੀ। ਫਿਰ ਉਹਨਾਂ ਨੇ ਇੱਥੇ ਗੁਰੂ ਘਰ ਦੀ ਰੂਮ ਦਵਾ ਕੇ ਹੀ ਉਹਨਾਂ ਨੇ ਕਿਹਾ ਵੀ ਤੂੰ ਸੇਵਾ ਕਰ, ਕੋਈ ਨਹੀਂ ਵੀ ਅਸੀਂ ਤੇਰੇ ਨਾਲ ਹੈਗੇ ਹਾਂ, ਵੀ ਹੁਣ ਤੈਨੂੰ ਕੰਮ ਵੀ ਕਰਨਾ ਚਾਹੀਦਾ, ਵੀ ਦੋ ਕੁ ਪੈਸੇ ਤੇਰੇ ਕੋਲ ਹੋਣਗੇ।
ਤੁਸੀਂ ਆਹ ਕੰਮ ਕਦੋਂ ਸ਼ੁਰੂ ਕੀਤਾ? ਬਿਸਕੁਟ ਵੇਚਦੇ ਹੋ?
ਇਹ ਹਲੇ ਮੈਂ ਕਹਿੰਦਾ ਜੀ ਡੇਢ ਤੋਂ ਦੋ ਦੋ ਮਹੀਨੇ ਹੋਏ ਆ ਕੰਮ ਸਟਾਰਟ ਕਰੇ ਨੂੰ। ਪਹਿਲਾਂ ਮੈਂ ਸੇਵਾ ਕਰਦਾ ਸੀ ਵਧੀਆ।
ਬਰਸਾਤ ਹੋ ਰਹੀ ਹੈ ਸਵੇਰ ਦੀ, ਹੁਣ ਵੀ ਸ਼ੁਰੂ ਹੋਈ ਹੋਈ ਹੈ ਬਰਸਾਤ, ਤਾਂ ਵੀ ਬੈਠੇ ਰਹੋਗੇ ਇੱਥੇ?
ਹਾਂਜੀ, ਉਹ ਛਤਰੀ ਛਤਰੀ ਲੈ ਕੇ ਆਇਆ ਜੀ, ਛਤਰੀ ਲਾ ਕੇ ਬਹਿ ਜਾਂਗੇ ਜੀ।
ਸ਼ਿਕਾਇਤ ਤਾਂ ਨਹੀਂ ਪਰਮਾਤਮਾ ਤੋਂ?
ਨਹੀਂ, ਮੈਂ ਤਾਂ ਕੁਛ ਨਹੀਂ ਕਹਿਣਾ ਚਾਹੂੰਗਾ। ਮੈਂ ਤਾਂ ਮੈਂ ਤਾਂ ਰੱਬ ਦੇ ਅੱਗੇ ਅਰਦਾਸ ਬੇਨਤੀ ਕਰਦਾ ਕਿ ਕਿ ਵੀ ਰੱਬ ਨੇ ਮੈਨੂੰ ਬਚਾਇਆ ਤਾਂ ਵੀ ਜ਼ਰੂਰ ਕੋਈ ਗੱਲ ਹੋਣੀ ਹੈ। ਭਰਾ ਨੇ ਤਾਂ ਕਿਹਾ ਹੀ ਕਿ ਵੀ ਤੂੰ ਵਾਪਸ ਆਇਆ, ਪਰ ਫਿਰ ਮੈਂ ਉੱਥੇ ਜਾਊਂਗਾ, ਫਿਰ ਮੈਨੂੰ ਤਾਨੇ ਤੂਨੇ ਸੁਣਨ ਨੂੰ ਮਿਲੂਗਾ। ਮੈਨੂੰ ਅੰਦਰੋਂ ਮੈਨੂੰ ਅੰਦਰੋਂ ਦਿਲ ਰੋਣ ਲੱਗ ਜਾਂਦਾ। ਨਾਲ ਨਹੀਂ ਖੜ੍ਹੇ, ਜੇ ਨਾਲ ਖੜ੍ਹ ਜਾਂਦੇ ਨਾ ਮੈਂ ਉੱਥੇ ਹੀ ਕੁਝ ਨਾ ਕੁਝ ਕਰਕੇ ਦਿਖਾਉਣਾ ਸੀਗਾ। ਉਹਨਾਂ ਨੇ ਅੱਸੀ ਹਜ਼ਾਰ ਰੁਪਏ ਲਾਏ ਸੀ, ਸਿਰਫ ਅੱਸੀ ਹਜ਼ਾਰ ਰੁਪਏ ਲਾਏ ਆ। ਮੈਂ ਆਹ ਕੰਮ ਸਟਾਰਟ ਕੀਤਾ, ਉਹਨਾਂ ਨੂੰ ਮੈਂ ਕਹਿ ਕੇ ਆਇਆ ਸੀ, ਮੈਂ ਕਿਹਾ ਤੁਸੀਂ ਅੱਸੀ ਹਜ਼ਾਰ ਕਰਕੇ ਨਾ, ਮੈਂ ਕਿਹਾ ਸਾਡਾ ਘਰ ਤੋੜਤਾ, ਮੈਂ ਕਿਹਾ ਮੈਂ ਤੁਹਾਡੇ ਅੱਸੀ ਹਜ਼ਾਰ ਮੋੜਨਾ, ਮੈਂ ਕਿਹਾ ਮੈਂ ਦਊਂਗਾ। ਮੈਂ ਕਿਹਾ ਮੈਂ ਆਊਂਗਾ, ਚਾਹੇ ਸਾਲ ਬਾਅਦ ਆ ਜਾ, ਚਾਹੇ ਦੋ ਸਾਲ ਬਾਅਦ ਆ ਜਾ, ਮੈਂ ਕਿਹਾ ਆਊਂਗਾ, ਮੈਂ ਤੁਹਾਨੂੰ ਹੈਂਡ ਟੂ ਹੈਂਡ ਪੈਸੇ ਦੇ ਕੇ ਜਾਊਂਗਾ। ਮੈਂ ਉਹਨਾਂ ਨੂੰ
ਜੀ ਕਰਦਾ ਹੈ ਕਿ ਮਾਂ ਦੇ ਹੱਥ ਦੀਆਂ ਪੱਕੀਆਂ ਰੋਟੀਆਂ ਖਾਵਾਂ, ਮਾਂ ਮੇਰੇ ਸਿਰ ਤੇ ਹੱਥ ਫੇਰੇ।
ਬਹੁਤ ਦਿਲ ਕਰਦਾ ਹੀ, ਬਹੁਤ ਜ਼ਿਆਦਾ। ਜਦੋਂ ਸਵੇਰ ਹੁੰਦੀ ਸੀ, ਚਾਹ ਚਾਹ ਦਾ ਗਲਾਸ ਲੈ ਕੇ ਆਉਂਦੇ ਸੀ, ਦਿੰਦੇ ਸੀ ਵੀ ਚਾਹ ਪੀ ਲੈ, ਕੋਈ ਨਹੀਂ ਉੱਠ ਜਾ। ਹੁਣ ਉਹ ਦਿਨ ਨਹੀਂ ਰਿਹਾ।
ਜਦੋਂ ਹੁਣ ਮੰਮੀ ਦਾ ਫੋਨ ਆਉਂਦਾ ਤਾਂ ਕੀ ਕਹਿੰਦੇ ਨੇ ਉਹ?
ਪੁੱਛਦੇ ਆ ਵੀ ਕਿਵੇਂ ਆ, ਠੀਕ ਆ, ਰੋਟੀ ਖਾ ਲਈ? ਮੈਂ ਕਹਿ ਦਿੰਦਾ ਨਹੀਂ ਠੀਕ ਆ, ਵਧੀਆ। ਜਦੋਂ ਮੈਂ ਨਵਾਂ ਨਵਾਂ ਆਇਆ ਸੀ ਨਹੀਂ ਉਰੇ, ਜਿਹੜੇ ਆਟੋ 'ਚ ਬਹਿ ਕੇ ਆਏ ਸੀਗੇ ਜੀ, ਮੈਨੂੰ ਉਹਨਾਂ ਨੇ ਕਿਹਾ ਸੀ, ਇੱਕ ਗੱਲ ਕਹੀ ਸੀ, ਕਹਿੰਦੇ ਵੀ ਤੂੰ ਨਾ ਉੱਥੇ ਜਾ ਰਿਹਾ, ਵੀ ਉੱਥੇ ਨਾ ਗੇਟ 'ਤੇ ਬਹਿ ਜਾਇਆ ਕਰੀਂ ਤੈਨੂੰ।
ਮੰਗਣ।
ਹਾਂਜੀ, ਇੱਕ ਤਰ੍ਹਾਂ ਤਨਖਾਹ ਹੀ ਹੋਊਗੀ ਵੀ ਤੇਰੀ ਛੇ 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 ਦਸ ਦਸ ਹਜ਼ਾਰ ਰੁਪਏ ਲੈ ਕੇ ਉੱਠਿਆ ਕਰੇਗਾ।
ਅੱਛਾ,
ਫਿਰ ਮੈਂ ਬਾਬਾ ਜੀ ਨੂੰ ਦਸ ਰੁਪਏ ਐਕਸਟਰਾ ਦੇ ਕੇ ਮੈਂ ਬਾਬਾ ਜੀ ਨੂੰ ਕਿਹਾ, ਮੈਂ ਬਾਬਾ ਜੀ ਤੁਸੀਂ ਇੱਦਾਂ ਨਾ ਕਿਹਾ ਕਰੋ ਵੀ ਵੀ ਕਈ ਬੰਦੇ ਨਹੀਂ ਮੰਗਣ ਮੰਗਣਾ ਚਾਹੁੰਦੇ, ਵੀ ਕਿਰਤ ਕਰਕੇ ਖਾਣ 'ਚ ਯਕੀਨ ਰੱਖਦੇ ਆ।
ਮੈਂ ਕਿਹਾ ਮੈਂ ਤੁਹਾਨੂੰ ਛੱਡਣ ਨੂੰ ਕਿਹਾ, ਤੁਸੀਂ ਕਹਿੰਦੇ ਤੁਸੀਂ ਕਿਹਾ ਵੀ ਨਹੀਂ ਅਸੀਂ ਫ੍ਰੀ ਨਹੀਂ ਜਾਂਦੇ। ਮੈਂ ਕਿਹਾ ਜਦੋਂ ਮੈਂ ਤੁਹਾਨੂੰ ਕਿਹਾ ਵੀ ਤੁਹਾਨੂੰ ਪੈਸੇ ਦਊਂਗਾ ਉਦੋਂ ਤੁਸੀਂ ਤਿਆਰ ਹੋ ਗਏ। ਮੈਂ ਕਿਹਾ ਤੁਹਾਨੂੰ ਮੰਗਣ ਵਾਲਾ ਲੱਗਦਾ ਮੈਂ।
ਮੈਨੂੰ ਲੱਗਦਾ ਤੁਹਾਨੂੰ ਦੇਖ ਕੇ ਤਾਂ ਜ਼ਿੰਦਗੀ ਜ਼ਿੰਦਾ ਦਿਲੀ ਦਾ ਨਾਮ ਹੈ, ਇਹੀ ਇਹੀ ਸਮਝ ਆਏਗੀ ਲੋਕਾਂ ਨੂੰ।
ਮੈਂ ਕਹਿ ਕੇ ਆਇਆ ਸੀਗਾ ਕਿ ਵੀ ਤੁਸੀਂ ਨਾ ਮੇਰੀ ਵੀਡੀਓ ਦੇਖਿਆ ਕਰੋਗੇ ਫੋਨ 'ਤੇ, ਹੁਣ ਵੀ ਮੈਨੂੰ ਲੱਗਦਾ ਦੇਖਦੇ ਹੋਵੋਗੇ ਚਾਹੇ ਨਹੀਂ, ਪਰ ਮੈਂ ਇੱਕ ਗੱਲ ਕਹਿਣਾ ਕਹੂੰ- ਕਹੂੰਗਾ ਕਿ ਵੀ ਬਹੁਤ ਜਲਦੀ ਆਊਂਗਾ ਮੈਂ ਤੁਹਾਨੂੰ, ਤੁਹਾਡਾ ਕਿਹਾ ਜਿਹੜੇ ਤੁਸੀਂ ਮੇਰੇ 'ਤੇ ਲਾਏ ਸੀ ਨਹੀਂ, ਮੈਂ ਤੁਹਾਨੂੰ ਬਹੁਤ ਜਲਦੀ ਆਊਂਗਾ, ਤੁਹਾਨੂੰ ਮੈਂ ਵਾਪਸ ਕਰਨ।
ਅੱਸੀ ਹਜ਼ਾਰ ਤਾਂ ਬਹੁਤ ਛੋਟੀ ਰਕਮ ਹੈ, ਪਰਮਾਤਮਾ ਨੇ ਬਹੁਤ ਕਿਰਪਾ ਕਰਨੀ ਹੈ ਤੁਹਾਡੇ ਤੇ।
ਮੈਂ ਜਾ ਕੇ ਆਊਂਗਾ, ਮੈਂ ਨਾਲੇ ਉਹਨਾਂ ਨੂੰ ਦੱਸ ਕੇ ਆਊਂਗਾ ਕਿ ਵੀ ਮੈਂ ਤੁਹਾਡੇ 'ਤੇ ਤੁਹਾਨੂੰ ਬੋਝ ਲੱਗਦਾ ਸੀ ਨਾ, ਤੁਹਾਡੇ ਤੋਂ ਰੱਖਿਆ ਨਹੀਂ ਗਿਆ। ਮੈਂ ਕਿਹਾ ਆਹ ਦੇਖੋ ਵੀ ਵਧੀਆ ਮੈਂ ਕੰਮ ਕਰਕੇ ਵੀ ਤੁਹਾਨੂੰ ਹੁਣ ਮੈਂ ਮੋੜਨ ਆਇਆ। ਤੇ ਮੈਨੂੰ ਤਾਂ ਰੱਬ 'ਤੇ ਪੂਰਾ ਯਕੀਨ ਹੈ ਕਿ ਵੀ ਆਉਣ ਵਾਲਾ ਟਾਈਮ ਆਪਣਾ ਹੀ ਹੈ ਜੀ।
ਜ਼ਿੰਦਗੀ ਵੀ ਕਮਾਲ ਦੀ ਹੈ, ਕਿਸੇ ਦੇ ਲਈ ਬੋਝ, ਕਿਸੇ ਦੇ ਲਈ ਜ਼ਿੰਦਾ ਦਿਲੀ ਤੇ ਕਿਸੇ ਦੇ ਲਈ ਗਲ ਪਿਆ ਢੋਲ ਹੈ ਜੋ ਵਜਾਣਾ ਹੀ ਪੈਂਦਾ ਹੈ। ਕਿਸੇ ਦੇ ਲਈ ਜ਼ਿੰਦਗੀ ਕੁਦਰਤ ਦਾ ਇੱਕ ਬੜਾ ਹੀ ਖੂਬਸੂਰਤ ਤੋਹਫਾ ਹੈ, ਪਰ ਜਿਸ ਨੂੰ ਬੋਝ ਲੱਗਦੀ ਹੈ ਉਸ ਨੂੰ ਬੋਝ ਕਿਉਂ ਲੱਗਦੀ ਹੈ, ਅੱਜ ਸ਼ਾਇਦ ਤੁਹਾਨੂੰ ਇਹ ਕਹਾਣੀ ਸੁਣ ਕੇ ਸਮਝ ਆ ਜਾਏਗੀ। ਮਨਦੀਪ ਸਿੰਘ ਮੇਰੇ ਨਾਲ ਮੌਜੂਦ ਨੇ। ਮਨਦੀਪ ਸਿੰਘ ਦਾ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਹਾਦਸੇ ਦੇ ਦੌਰਾਨ ਉਸ ਨੂੰ ਅਜਿਹਾ ਧੱਕਾ ਲੱਗਾ ਔਰ ਦੋਵੇਂ ਲੱਤਾਂ ਚਲੀ ਗਈਆਂ, ਇੱਕ ਹੱਥ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇਹ ਵੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਇਆ ਔਰ ਅੱਜ ਵੀ ਇਹ ਹੱਥ ਜਿਹੜਾ ਉਹ ਠੀਕ ਤਰ੍ਹਾਂ ਇਹ ਬਾਂਹ ਕੰਮ ਨਹੀਂ ਕਰਦੀ। ਤਾਂ ਸਿਰਫ ਇੱਕ ਖੱਬਾ ਹੱਥ ਹੈ, ਇੱਕ ਖੱਬੀ ਬਾਂਹ ਹੈ ਜੋ ਠੀਕ ਤਰ੍ਹਾਂ ਕੰਮ ਕਰਦੀ ਹੈ, ਪਰ ਕਿਰਤ ਕਰਨੀ, ਕਿਉਂਕਿ ਗੁਰੂਆਂ ਨੇ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਦੋ ਹਜ਼ਾਰ ਵੀਹ 'ਚ ਐਕਸੀਡੈਂਟ ਹੋਇਆ ਸੀਗਾ ਜੀ ਮੇਰਾ ਹੀ, ਅਤੇ ਉਸ ਤੋਂ ਬਾਅਦ ਇੱਕ ਮਹੀਨਾ ਵੀਹ ਦਿਨ ਇੱਧਰ ਕੀ ਕਹਿੰਦੇ ਬੱਤੀ ਹੋਸਪਿਟਲ ਦੇ ਵਿੱਚ ਰਿਹਾ ਜੀ। ਹੋਸਪਿਟਲ ਦੇ ਵਿੱਚ ਵੀ ਚਲੋ ਹੋਸ ਇੱਕ ਮਹੀਨਾ ਵੀਹ ਦਿਨ ਹੋਸਪਿਟਲ ਦੇ ਵਿੱਚ ਰਹੇ ਆ ਮੇਰੇ ਨਾਲ ਜੀ। ਜਿੰਨਾ ਕੁਛ ਹੋਇਆ ਉਹਨਾਂ ਨੇ ਹੋਸਪਿਟਲ ਤੱਕ ਜਾਣੀ ਕਿ ਸਾਥ ਦਿੱਤਾ ਜੀ। ਅਤੇ ਜਦੋਂ ਹੋਸਪਿਟਲ ਤੋਂ ਘਰੇ ਗਏ ਸੀਗੇ ਜੀ, ਅਤੇ ਆਹ ਖੱਬੇ ਵਾਲੇ ਪੈਰ ਦਾ ਨਾ ਟਾਂਕਾ ਖੁੱਲ੍ਹ ਗਿਆ ਸੀਗਾ ਜੀ। ਅਤੇ ਫਿਰ ਮੈਂ ਆਪਣੇ ਭਰਾ ਨੂੰ ਫੋਨ ਕੀਤਾ ਸੀਗਾ ਜੀ। ਮੇਰਾ ਭਰਾ ਵੱਡੇ ਵਾਲਾ ਪਟਨਾ ਸਾਹਿਬ ਰਹਿੰਦਾ ਜੀ। ਫਿਰ ਮੈਂ ਉਹਨਾਂ ਨੂੰ ਕਿਹਾ ਸੀ ਕਿ ਵੀ ਮੇਰੀ ਹੈਲਪ ਕਰੋ ਵੀ ਮੇਰਾ ਪੈਰ ਦਾ ਟਾਂਕਾ ਖੁੱਲ੍ਹ ਗਿਆ, ਵੀ ਬਹੁਤ ਜ਼ਿਆਦਾ ਦਰਦ ਹੋ ਰਿਹਾ। ਅਤੇ ਫਿਰ ਮੇਰੇ ਭਰਾ ਨੇ ਉਦੋਂ ਕਰੋਨਾ ਦੇ ਟਾਈਮ 'ਚ ਉਹਨਾਂ ਨੇ ਗੱਡੀ ਗੁੱਡੀ ਬੁੱਕ ਕਰਕੇ ਅਤੇ ਮੈਨੂੰ ਉਹਨਾਂ ਨੇ ਬਿਹਾਰ ਬੁਲਾਇਆ ਸੀਗਾ ਜੀ, ਅਤੇ ਅਸੀਂ ਫਿਰ ਉੱਧਰ ਚਲੇ ਗਏ ਸੀਗੇ ਜੀ। ਅਤੇ ਮੇਰੇ ਸਗੇ ਚਾਚਾ ਜੀ ਜਿਹੜੇ ਹੈਗੇ ਜੀ, ਉਹਨਾਂ ਨੇ ਅੱਸੀ ਹਜ਼ਾਰ ਰੁਪਇਆ ਦਿੱਤਾ ਸੀਗਾ ਜੀ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ ਉਦੋਂ ਹੀ। ਅਤੇ ਰੋਜ਼ ਰੋਜ਼ ਯਾਨੀ ਕਿ ਤਾਨੇ ਸੁਣਨ ਨੂੰ ਮਿਲਦੇ ਸੀਗੇ ਕਿ ਵੀ ਇਹ ਬੋਝ ਹੈ, ਕੁਝ ਕਰ ਨਹੀਂ ਸਕਦਾ, ਵੀ ਹੁਣ ਇਹਨੂੰ ਬੈਠੇ ਬਿਠਾਏ ਨੂੰ ਦਿਓ ਖਾਣ ਨੂੰ। ਮੈਨੂੰ ਬਹੁਤ ਦੁੱਖ ਲੱਗਦਾ ਸੀਗਾ ਜੀ, ਪਰ ਮੈਨੂੰ ਅੰਦਰੋਂ ਐਂ ਸੀ ਕਿ ਵੀ ਮੈਂ ਆਪਦਾ ਕੰਮ ਬਈ ਮੈਂ ਮੈਂ ਆਪਦਾ ਢਿੱਡ ਮੈਂ ਆਪ ਬਈ ਕੰਮ ਕਰਕੇ ਮੈਂ ਖਾ ਸਕਦਾ।
ਕਈ ਵਾਰ ਏਦਾਂ ਵਿਸ਼ਵਾਸ ਨਹੀਂ ਹੁੰਦਾ ਸੁਣ ਕੇ ਕਿ ਮਾਂ ਜਾਂ ਪਿਤਾ ਆਪਣੇ ਬੱਚੇ ਨੂੰ ਏਦਾਂ ਕਿੱਦਾਂ ਕਹਿ ਸਕਦਾ ਇਸ ਹਾਲਤ ਦੇ ਵਿੱਚ।
ਚਾਹੇ ਮਜਬੂਰੀ ਕਹਿ ਲਓ ਉਹਨੂੰ, ਮਜਬੂਰੀ ਮਜਬੂਰੀ ਇਹੋ ਜਿਹੀ ਚੀਜ਼ ਆ, ਮਜਬੂਰੀ ਕਰਕੇ ਕੀ ਪਤਾ ਬਈ ਉਹਨਾਂ ਕੋਲੋਂ ਨਹੀਂ ਮੈਂ ਸਾਂਭਿਆ ਜਾ ਰਿਹਾ, ਕੀ ਪਤਾ ਤਾਂ ਕਰਕੇ ਕਹਿੰਦੇ ਹੋਣਗੇ ਕਿ ਵੀ ਵੀ ਬੋਝ ਬਣ ਗਿਆ। ਮੈਨੂੰ ਜਿੱਥੋਂ ਤੱਕ ਲੱਗਦਾ ਤਾਂ ਮੈਨੂੰ ਐਂ ਲੱਗਦਾ ਕਿ ਵੀ ਮਜਬੂਰੀ ਆ, ਤਾਂ ਕਰਕੇ ਵੀ ਉਹਨਾਂ ਨੂੰ ਵੀ ਐਂ ਲੱਗਦਾ ਉਹ ਵੀ ਸੱਚੀ ਮਰ ਜਾਂਦਾ ਤਾਂ ਵਧੀਆ ਸੀ, ਵੀ ਹੁਣ ਇਹ ਅਸੀਂ ਇਹਦੇ ਇਹਦੀ ਦਵਾਈ ਕਿੱਥੋਂ ਕਰਾਈਏ, ਜਾਂ ਹੁਣ ਇਹ ਇਸ ਹਾਲਾਤ ਦੇ ਵਿੱਚ ਅਸੀਂ ਦੇਖ ਨਹੀਂ ਸਕਦੇ ਇਹਨੂੰ। ਇਹ ਜਿੱਦਾਂ ਹੁਣ ਮੈਂ ਹੈਗਾ ਜੀ, ਇੱਦਾਂ ਉਹਨਾਂ ਕੋਲੋਂ ਨਹੀਂ ਦੇਖਿਆ ਜਾਂਦਾ ਹੋਊਗਾ, ਤਾਂ ਕਰਕੇ ਉਹ ਵੀ ਸੋਚਦੇ ਹੋਣਗੇ ਵੀ ਸੱਚੀ ਮਰ ਜਾਂਦਾ ਤਾਂ ਵਧੀਆ ਸੀ। ਇੱਕ ਤਰ੍ਹਾਂ ਦਾ ਵੀ ਕੀ ਆ ਵੀ ਰੋ ਲੈਂਦੇ, ਵੀ ਸਾਨੂੰ ਪਤਾ ਹੋ ਜਾਂਦਾ ਕਿ ਵੀ ਨਹੀਂ ਹੈ ਇਸ ਦੁਨੀਆ ਦੇ ਵਿੱਚ। ਪਰ ਫਿਰ ਵੀ ਚਲੋ ਮੈਨੂੰ ਐਂ ਸੀ ਵੀ ਮੈਂ ਆਪਦਾ ਕੰਮ ਮੈਂ ਆਪ ਕਰਕੇ ਖਾ ਸਕਦਾ ਜੀ। ਅਤੇ ਬੱਤੀ ਹੋਸਪਿਟਲ ਦੇ ਵਿੱਚ ਨਹੀਂ ਜਿਨ੍ਹਾਂ ਨੇ ਹੈਲਪ ਕੀਤੀ ਸੀ, ਦਸ਼ਮੇਸ਼ ਹੁਮੈਨਿਟੀ ਟਰਸਟ ਦੇ ਟੀਮ ਦੇ ਮੈਂਬਰ ਸੀਗੇ ਜੀ, ਅਤੇ ਉਹਨਾਂ ਨੇ ਹੈਲਪ ਕੀਤੀ ਸੀ, ਉਹਨਾਂ ਦਾ ਨੰਬਰ ਪਿਆ ਸੀਗਾ ਜੀ ਮੇਰੇ ਕੋਲ। ਅਤੇ ਮੈਨੂੰ ਉਦੋਂ ਕਹਿੰਦੇ ਸੀ ਵੀ ਹੁਣ ਕਿੱਥੇ ਗਿਆ ਤੇਰਾ ਯਾਰ ਦੋਸਤ, ਵੀ ਹੁਣ ਉਹ ਕਾਹਤੇ ਨਹੀਂ ਤੇਰੇ ਨਾਲ ਖੜ੍ਹੇ, ਵੀ ਕੋਈ ਯਾਰ ਦੋਸਤ ਵੀ ਨਹੀਂ ਨਾਲ ਖੜ੍ਹਿਆ ਮੇਰੇ, ਵੀ ਹੁਣ ਮੈਂ ਸੱਚੀ ਵੀ ਖਾ ਕੇ ਮਰ ਜਾਂਦਾ। ਅਤੇ ਫਿਰ ਮੈਂ ਫੂ ਫਨੈਲ ਦੀ ਗੋਲੀ ਚੱਕ ਲਈ ਸੀ। ਮੈਂ ਸੋਚਿਆ ਸੀ ਵੀ ਜਾਂ ਤਾਂ ਹੁਣ ਮਰ ਜੂੰਗਾ, ਜਾਂ ਤਾਂ ਵੀ ਹੁਣ ਦੇਖਦਾ ਵੀ ਕੀ ਹੋਊਗਾ। ਫਿਰ ਫਨੈਲ ਦੀ ਗੋਲੀ ਚੱਕ ਕੇ ਮੈਂ ਜਾ ਕੇ ਸਾਈਡ 'ਤੇ ਬਹਿ ਗਿਆ ਸੀਗਾ ਜੀ। ਅਤੇ ਫਿਰ ਮੇਰੇ ਕੋਲ ਫੋਨ ਪਿਆ ਸੀ, ਮੈਂ ਚਲੋ ਵੀ ਇੱਕ ਵਾਰੀ ਨਾ ਵੀ ਆਪਣੇ ਯਾਰ ਦੋਸਤ ਦੀ ਟਰਾਈ ਕਰਦੇ ਆ, ਵੀ ਦੇਖਦੇ ਜੇ ਕੋਈ ਨਾਲ ਖੜ੍ਹ ਗਿਆ ਤਾਂ ਠੀਕ ਆ, ਨਹੀਂ ਮੈਂ ਖਾ ਕੇ ਮਰ ਜੂੰਗਾ ਜੀ। ਅਤੇ ਫੋਨ ਦੇ ਵਿੱਚ ਨੰਬਰ ਲੱਭਦੇ ਲੱਭਦੇ ਸਾਰਿਆਂ ਨੂੰ ਕਹਿੰਦੇ ਕਹਿੰਦੇ, ਪਰ ਫਿਰ ਮੈਂ ਆਖਰ 'ਚ ਉਹਨਾਂ ਨਾਲ ਗੱਲ ਕੀਤੀ ਸੀ ਜਿਨ੍ਹਾਂ ਨੇ ਹੈਲਪ ਕੀਤੀ ਸੀ, ਦਸ਼ਮੇਸ਼ ਹੁਮੈਨਿਟੀ ਟਰਸਟ ਦੇ ਟੀਮ ਦੇ ਮੈਂਬਰ ਸੀਗੇ ਜੀ। ਅਤੇ ਚਲੋ ਉਹਨਾਂ ਨਾਲ ਗੱਲ ਗੁੱਲ ਕਰਕੇ ਉਹਨਾਂ ਨੇ ਇੱਕੋ ਗੱਲ ਕਹੀ ਸੀ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੀ ਮੈਨੂੰ ਕੰਮ ਦਿਓ, ਮੈਂ ਕਿਹਾ ਜੀ ਤੁਸੀਂ ਹੈਲਪ ਕੀਤੀ ਆ ਪਰ ਉਹ ਹੈਲਪ ਤੁਹਾਡੀ ਮੈਂ ਕਿਹਾ ਜੀ ਪੂਰੀ ਨਹੀਂ ਹੋਈ। ਮੈਂ ਕਿਹਾ ਫਿਰ ਉਹਨਾਂ ਨੇ ਕਿਹਾ ਸੀ ਵੀ ਤੂੰ ਐਂ ਕਰੀ ਵੀ ਮੋਹਾਲੀ ਆਈ, ਵੀ ਮੋਹਾਲੀ ਆ ਕੇ ਮੈਨੂੰ ਫੋਨ ਕਰਦੀ ਵੀ ਅਸੀਂ ਤੇਰੀ ਹੈਲਪ ਕਰਾਂਗੇ। ਅਤੇ ਫਿਰ ਮੈਂ ਕਿਹਾ ਜੀ ਠੀਕ ਹੈ ਜੀ। ਫਿਰ ਮੈਂ ਆਪਣੇ ਵੱਡੇ ਵਾਲੇ ਭਰਾ ਨੂੰ ਮਨਾਇਆ ਸੀਗਾ ਜੀ ਵੀ ਮੈਨੂੰ ਜਾ ਲੈਣ ਦੇ, ਜਾ ਲੈਣ ਦੇ, ਉਹ ਨਹੀਂ ਮੈਨੂੰ ਜਾਣ ਦਿੰਦਾ ਸੀਗਾ ਜੀ। ਭਰਾ ਹੈਗਾ, ਮੈਂ ਕਿਹਾ ਭਰਾ ਨੂੰ ਪੁੱਛ ਲਈਏ, ਮੈਂ ਕਿਹਾ ਭਰਾ ਮੇਰੇ ਨਾਲ ਖੜ੍ਹਿਆ ਵੀ ਇਹ ਕੀ ਕਹਿੰਦਾ। ਫਿਰ ਭਰਾ ਕਹਿੰਦਾ ਵੀ ਨਹੀਂ ਤੈਨੂੰ ਅਸੀਂ ਜਾਣ ਨਹੀਂ ਦੇਣਾ, ਵੀ ਤੂੰ ਇੱਥੇ ਹੀ ਰਹਿ। ਫਿਰ ਭਰਾ ਨੂੰ ਬਹੁਤ ਔਖਾ ਸਮਝਾ ਸਮਝੂ ਕੇ ਕਿ ਵੀ ਮੈਂ ਉੱਥੇ ਕੰਮ ਕਰੂੰਗਾ, ਵੀ ਮੈਨੂੰ ਇਹੋ ਜਿਹੀਆਂ ਚੀਜ਼ਾਂ ਨਹੀਂ ਸੁਣਨ ਸੁਣਨ ਨੂੰ ਮਿਲਣਗੀਆਂ, ਵੀ ਇਹ ਇੱਥੇ ਮੈਂ ਜੇ ਰਹੂੰਗਾ ਤਾਂ ਵੀ ਮੈਂ ਸੱਚੀ ਵੀ ਖਾ ਖੂ ਕੇ ਕੁਛ ਮਰ ਜੂੰਗਾ, ਵੀ ਮੈਨੂੰ ਇੱਦਾਂ ਤਾਨੇ ਮਾਰਦੇ ਆ ਵੀ ਤੂੰ ਮਰ ਜਾ, ਇਹ ਕਰ ਲਾ, ਉਹ ਕਰ ਲਾ, ਵੀ ਮੇਰੇ ਤੋਂ ਸੁਣਿਆ ਨਹੀਂ ਜਾਣਾ। ਅਤੇ ਫਿਰ ਭਰਾ ਨੇ ਫਿਰ ਚਲੋ ਜੀ ਟ੍ਰੇਨ 'ਚ ਬਿਠਾ ਤਾ ਸੀ ਭਰਾ ਨੇ ਹੀ। ਫਿਰ ਮੈਂ ਪਟਨਾ ਸਾਹਿਬ ਤੋਂ ਇੱਧਰ ਮੈਂ ਇਕੱਲਾ ਹੀ ਆਇਆ ਟ੍ਰੇਨ ਦੇ ਵਿੱਚ ਬਹਿ ਕੇ ਹੀ, ਦੋ ਦਿਨ ਦਾ ਸਫ਼ਰ ਕਰਕੇ ਹੀ। ਅਤੇ ਜਿਨ੍ਹਾਂ ਨੇ ਹੈਲਪ ਕੀਤੀ ਸੀ, ਜਦੋਂ ਮੈਂ ਆਇਆ ਉਰੇ ਹੀ, ਫਿਰ ਉਹਨਾਂ ਨੇ ਇੱਥੇ ਗੁਰੂ ਘਰ ਜੀ ਰੂਮ ਦਵਾ ਕੇ ਹੀ ਉਹਨਾਂ ਨੇ ਕਿਹਾ ਵੀ ਤੂੰ ਸੇਵਾ ਕਰ, ਕੋਈ ਨਹੀਂ ਵੀ ਅਸੀਂ ਤੇਰੇ ਨਾਲ ਹੈਗੇ ਹਾਂ। ਅਤੇ ਫਿਰ ਮੈਂ ਪਹਿਲਾਂ ਅੰਦਰ ਭਾਂਡੇ ਭਾਂਡੇ ਦੀ ਸੇਵਾ ਕਰਦਾ ਸੀਗਾ ਜੀ, ਥਾਲ 'ਚ ਜੂਠ ਕੱਢਦਾ ਸੀਗਾ ਜੀ। ਫਿਰ ਅੰਦਰ ਫਿਰ ਮੈਨੂੰ ਮੈਂ ਕਹਿੰਦਾ ਸਾਲ ਡੇਢ ਸਾਲ ਹੋ ਗਏ ਸੇਵਾ ਕਰਦੇ ਨੂੰ। ਫਿਰ ਮੈਨੂੰ ਮਾਤਾ ਭੈਣਾਂ ਕਹਿਣ ਲੱਗ ਗਏ ਸੀ ਵੀ ਤੂੰ ਕੰਮ ਕਰ, ਵੀ ਹੁਣ ਤੈਨੂੰ ਕੰਮ ਵੀ ਕਰਨਾ ਚਾਹੀਦਾ, ਵੀ ਦੋ ਕੁ ਪੈਸੇ ਤੇਰੇ ਕੋਲ ਹੋਣਗੇ। ਫਿਰ ਮੈਂ ਵੀ ਸੋਚਿਆ, ਮੈਂ ਕਿਹਾ ਹਾਂਜੀ ਵੀ ਸਹੀ ਗੱਲ ਹੈ ਵੀ ਕੰਮ ਵੀ ਕਰਨਾ। ਵੀ
ਫਿਰ ਤੁਸੀਂ ਆਹ ਕੰਮ ਕਦੋਂ ਸ਼ੁਰੂ ਕੀਤਾ? ਬਿਸਕੁਟ ਵੇਚਦੇ ਹੋ,
ਇਹ ਹਲੇ ਮੈਂ ਕਹਿੰਦਾ ਡੇਢ ਤੋਂ ਦੋ ਦੋ ਮਹੀਨੇ ਹੋਏ ਆ ਕੰਮ ਸਟਾਰਟ ਕਰੇ ਨੂੰ। ਪਹਿਲਾਂ ਮੈਂ ਸੇਵਾ ਕਰਦਾ ਸੀ ਵਧੀਆ ਜੀ ਲਾ ਕੇ ਹੀ, ਅਤੇ ਫਿਰ ਹੁਣ ਡੇਢ ਕੁ ਦੋ ਮਹੀਨੇ ਹੋਏ ਆ ਕੰਮ ਸਟਾਰਟ।
ਆਪਦੇ ਗੁਜ਼ਾਰਾ ਗੁਜ਼ਾਰੇ ਜੋਗੀ ਕਮਾਈ ਹੋ ਜਾਂਦੀ ਹੈ?
ਹਾਂਜੀ, ਹੁਣ ਨਵਾਂ ਨਵਾਂ ਕੰਮ ਨਹੀਂ, ਥੋੜ੍ਹੇ ਤੋਂ ਵੱਡਾ, ਵੱਡੇ ਤੋਂ ਕਰਾਂਗੇ ਜੀ।
ਤੇ ਰੋਜ਼ ਬੈਠਦੇ ਹੋ ਗੁਰੂ ਘਰ ਦੇ ਬਾਹਰ, ਹੈ ਨਾ? ਬਿਸਕਿਟ ਵੀ। ਬਰਸਾਤ ਹੋ ਰਹੀ ਹੈ ਸਵੇਰ ਦੀ, ਹੁਣ ਵੀ ਸ਼ੁਰੂ ਹੋਈ ਹੋਈ ਹੈ ਬਰਸਾਤ, ਤਾਂ ਵੀ ਬੈਠੇ ਰਹੋਗੇ ਇੱਥੇ
ਹਾਂਜੀ, ਮੈਂ ਛਤਰੀ ਛਤਰੀ ਲੈ ਕੇ ਆਇਆ ਜੀ, ਛਤਰੀ ਲਾ ਕੇ ਬਹਿ ਜਾਂਗੇ ਜੀ।
ਛਤਰੀ ਖੋਲ ਕੇ?
ਹਾਂਜੀ।
ਕੋਈ ਸ਼ਿਕਾਇਤ ਤਾਂ ਨਹੀਂ ਪਰਮਾਤਮਾ ਤੋਂ, ਮਾਪਿਆਂ ਤੋਂ ਵੀ ਨਹੀਂ?
ਨਹੀਂ ਨਹੀਂ, ਮੈਂ ਤਾਂ ਨਹੀਂ, ਮੈਂ ਤਾਂ ਕੁਛ ਨਹੀਂ ਕਹਿਣਾ ਚਾਹੂੰਗਾ। ਮੈਂ ਤਾਂ ਮੈਂ ਤਾਂ ਰੱਬ ਦੇ ਅੱਗੇ ਅਰਦਾਸ ਬੇਨਤੀ ਕਰਦਾ ਕਿ ਕਿ ਵੀ ਰੱਬ ਨੇ ਮੈਨੂੰ ਬਚਾਇਆ ਤਾਂ ਵੀ ਜ਼ਰੂਰ ਕੋਈ ਗੱਲ ਹੋਣੀ ਹੈ, ਕੋਈ ਕਾਰਨ ਹੋਣਾ ਜੀ, ਵੀ ਕੋਈ ਨਹੀਂ, ਆਪਾਂ ਕਰਾਂਗੇ, ਜਦੋਂ ਤੱਕ ਸਰੀਰ ਦੇ ਅੰਦਰ ਜਾਨ ਹੈ ਆਪਾਂ ਲੜਦੇ ਰਹਾਂਗੇ, ਕੋਈ ਗੱਲ ਨਹੀਂ।
ਹੁਣ ਜਿਵੇਂ ਸਮਾਨ ਲੈ ਕੇ ਆਉਣਾ, ਅਸੀਂ ਦੇਖਿਆ ਤੁਸੀਂ ਆ ਕਾਰਟਨ ਚੱਕ ਕੇ, ਤਾਂ ਦਿੱਕਤ ਤਾਂ ਬਹੁਤ ਹੁੰਦੀ ਹੋਣੀ ਹੈ। ਕਿੱਦਾਂ ਲੈ ਕੇ ਆਉਂਦੇ ਹੋ ਸਮਾਨ, ਕਿੱਥੋਂ ਲੈ ਕੇ ਆਉਂਦੇ ਹੋ, ਫਿਰ ਇੱਥੇ ਆ ਲਗਾਉਂਦੇ ਹੋ ਆਪਣਾ ਸਟਾਲ?
ਹਾਂਜੀ, ਸਮਾਨ ਤਾਂ ਜੀ ਜਿੱਥੇ ਮੈਂ ਐਨ ਜੀ ਓ ਟੀਮ ਦੇ ਮੈਂਬਰ ਦੀ ਨਾ ਉਹਨਾਂ ਦੀ ਦੁਕਾਨ ਸੀ ਇੱਥੇ ਹੀ, ਅਤੇ ਉਹਨਾਂ ਦੀ ਦੁਕਾਨ 'ਤੇ ਮੈਂ ਲੱਗਿਆ ਹੋਇਆ ਸੀਗਾ ਜੀ, ਅਤੇ ਉਹ ਉਹ ਉੱਥੇ ਨਾ ਬਿਸਕਿਟ ਦੇ ਕੇ ਜਾਂਦੇ ਹੁੰਦੇ ਸੀਗੇ ਜੀ ਉਦੋਂ।
ਹੂੰ ਹੂੰ
ਅਤੇ ਚਲੋ ਮੈਂ ਉਹਨਾਂ ਨੇ ਮੈਨੂੰ ਕੈਸ਼ ਕਾਊਂਟਰ ਦਾ ਕੰਮ ਸਾਂਭਿਆ ਹੋਇਆ ਸੀ ਦੁਕਾਨ 'ਤੇ ਹੀ, ਕਿ ਬਈ ਤੁਸੀਂ ਜੇ ਤੁਸੀਂ ਬਿਸਕਿਟ ਵਧੀਆ ਬਣਾ ਕੇ ਦੋਗੇ ਘਰ ਵਾਂਗੂ ਐਨ ਵੀ, ਕਿਉਂਕਿ ਵੀ ਇੱਥੇ ਗੁਰੂ ਘਰ ਵਿੱਚ ਚੜ੍ਹਦੇ ਆ, ਚਾਹ ਦੇ ਨਾਲ ਸੰਗਤ ਲੈ ਕੇ ਜਾਂਦੇ ਆ, ਵੰਡਦੇ ਆ ਜੀ ਅੰਦਰ, ਅਤੇ ਵੀ ਜੇ ਤੁਸੀਂ ਵਧੀਆ ਬਣਾ ਕੇ ਦਓਗੇ ਤਾਂ ਫਿਰ ਆਪਾਂ, ਮੈਂ ਕਿਹਾ ਗੇਟ ਦੇ ਬਾਹਰ, ਮੈਂ ਕਿਹਾ ਮੈਂ ਆਪਦਾ ਕੰਮ ਸਟਾਰਟ ਕਰ ਲੂੰਗਾ, ਵੀ ਮੈਂ ਕੰਮ ਕਰ ਸਕਦਾ ਨਾਲੇ।
ਹੂੰ ਇੱਥੇ ਹੀ ਰਹਿ ਰਹੇ ਹੋ ਗੁਰੂ ਘਰ ਦੇ ਅੰਦਰ ਜਿਹੜਾ ਕਮਰਾ ਮਿਲਿਆ ਹੋਇਆ, ਲੰਗਰ ਇੱਥੇ ਹੀ ਛਕ ਰਹੇ ਹੋ?
ਹਾਂਜੀ, ਹਲੇ ਤਾਂ ਹਾਂਜੀ, ਹਲੇ ਤਾਂ ਇੱਥੇ।
ਇੱਥੇ ਹੀ ਰਹਿਣਾ ਹੁਣ ਕਿ ਕੋਈ ਹੋਰ ਇਰਾਦਾ ਹੈ?
ਨਹੀਂ ਜੀ, ਰਹਿਣਾ ਤਾਂ ਨਹੀਂ ਇੰਨਾ ਹੀ, ਪਰ ਹਲੇ ਕੋਈ ਨਹੀਂ, ਹਲੇ ਰਹਿ ਰਹੇ ਹਾਂ ਬਸ, ਹਲੇ ਥੋੜ੍ਹਾ ਜਿਹਾ। ਨਹੀਂ, ਭਰਾ ਨੇ ਤਾਂ ਕਿਹਾ ਹੀ ਕਿ ਵੀ ਤੂੰ ਵਾਪਸ ਆਇਆ, ਪਰ ਫਿਰ ਮੈਂ ਉੱਥੇ ਜਾਊਂਗਾ, ਫਿਰ ਮੈਨੂੰ ਤਾਨੇ ਤੂਨੇ ਸੁਣਨ ਨੂੰ ਮਿਲੂਗਾ। ਮੈਨੂੰ ਅੰਦਰੋਂ ਮੈਨੂੰ ਅੰਦਰੋਂ ਦਿਲ ਰੋਣ ਲੱਗ ਜਾਂਦਾ ਕਦੇ ਕਦੇ, ਜਦੋਂ ਘਰਦਿਆਂ ਦੀ ਗੱਲ ਆਉਂਦੀ ਨਾ ਅੰਦਰੋਂ, ਕਿ ਵੀ ਨਾਲ ਨਹੀਂ ਖੜ੍ਹੇ। ਜੇ ਨਾਲ ਖੜ੍ਹ ਜਾਂਦੇ ਨਾ, ਮੈਂ ਉੱਥੇ ਹੀ ਕੁਝ ਨਾ ਕੁਝ ਕਰਕੇ ਦਿਖਾਉਣਾ ਸੀਗਾ ਜੀ। ਉਹਨਾਂ ਨੇ ਅੱਸੀ ਹਜ਼ਾਰ ਰੁਪਏ ਲਾਏ ਸੀ, ਸਿਰਫ ਅੱਸੀ ਹਜ਼ਾਰ ਰੁਪਏ ਲਾਏ ਆ। ਮੈਂ ਆਹ ਕੰਮ ਸਟਾਰਟ ਕੀਤਾ, ਉਹਨਾਂ ਨੂੰ ਮੈਂ ਕਹਿ ਕੇ ਆਇਆ ਸੀ, ਮੈਂ ਕਿਹਾ ਤੁਸੀਂ ਅੱਸੀ ਹਜ਼ਾਰ ਕਰਕੇ ਨਾ, ਮੈਂ ਕਿਹਾ ਸਾਡਾ ਘਰ ਤੋੜਤਾ, ਮੈਂ ਕਿਹਾ ਮੈਂ ਤੁਹਾਡੇ ਅੱਸੀ ਹਜ਼ਾਰ ਮੋੜਨਾ, ਮੈਂ ਕਿਹਾ ਮੈਂ ਦਊਂਗਾ, ਮੈਂ ਕਿਹਾ ਮੈਂ ਕੰਮ ਕਰਕੇ ਦਊਂਗਾ, ਮੈਂ ਕਿਹਾ ਮੈਂ ਵਿਹਲੇ ਬਹਿ ਕੇ ਨਹੀਂ ਦਊਂਗਾ। ਅਤੇ ਮੈਂ ਉਹਨਾਂ ਨੂੰ ਕਹਿ ਕੇ ਆਇਆ ਸੀ, ਮੈਂ ਕਿਹਾ ਮੈਂ ਜਾ ਰਿਹਾ, ਮੈਂ ਕੰਮ ਕਰਨ ਜਾ ਰਿਹਾ, ਮੈਂ ਕਿਹਾ ਮੈਂ ਆਊਂਗਾ, ਚਾਹੇ ਸਾਲ ਬਾਅਦ ਆ ਜਾ, ਚਾਹੇ ਦੋ ਸਾਲ ਬਾਅਦ ਆ ਜਾ, ਮੈਂ ਕਿਹਾ ਆਊਂਗਾ, ਮੈਂ ਤੁਹਾਨੂੰ ਹੈਂਡ ਟੂ ਹੈਂਡ ਪੈਸੇ ਦੇ ਕੇ ਜਾਊਂਗਾ। ਮੈਂ ਉਹਨਾਂ ਨੂੰ
ਜੀ ਕਰਦਾ ਹੈ ਕਿ ਮਾਂ ਦੇ ਹੱਥ ਦੀਆਂ ਪੱਕੀਆਂ ਰੋਟੀਆਂ ਖਾਵਾਂ, ਮਾਂ ਮੇਰੇ ਸਿਰ ਤੇ ਹੱਥ ਫੇਰੇ?
ਬਹੁਤ ਦਿਲ ਕਰਦਾ ਜੀ, ਬਹੁਤ ਜ਼ਿਆਦਾ। ਜਦੋਂ ਸਵੇਰ ਹੁੰਦੀ ਸੀ, ਚਾਹ ਚਾਹ ਦਾ ਗਲਾਸ ਲੈ ਕੇ ਆਉਂਦੇ ਸੀ, ਦਿੰਦੇ ਸੀ ਵੀ ਚਾਹ ਪੀ ਲੈ, ਕੋਈ ਨਹੀਂ ਉੱਠ ਜਾ। ਹੁਣ ਉਹ ਦਿਨ ਨਹੀਂ ਰਿਹਾ।
ਹੌਸਲਾ ਰੱਖੋ, ਪਰਮਾਤਮਾ ਤੁਹਾਡੇ ਨਾਲ ਹੈ। ਤੁਸੀਂ ਦੇਖੋ ਤੁਹਾ- ਤੁਹਾਡੀ ਬਾਂਹ ਪਰਮਾਤਮਾ ਨੇ ਫੜੀ ਹੋਈ ਹੈ। ਜਦੋਂ ਹੁਣ ਮੰਮੀ ਦਾ ਫੋਨ ਆਉਂਦਾ ਤਾਂ ਕੀ ਕਹਿੰਦੇ ਨੇ ਉਹ?
ਪੁੱਛਦੇ ਆ ਵੀ ਕਿਵੇਂ ਆ, ਠੀਕ ਆ, ਰੋਟੀ ਖਾ ਲਈ? ਮੈਂ ਕਹਿ ਦਿੰਦਾ ਨਹੀਂ, ਠੀਕ ਆ, ਵਧੀਆ ਹੀ।
ਹੌਸਲਾ ਰੱਖੋ ਵੀਰੇ, ਹੌਸਲਾ ਰੱਖੋ। ਤੁਹਾਡੇ ਨਾਲ ਦੇਖੋ ਇੱਥੇ ਜਿੰਨੇ ਵੀ ਲੋਕ ਮੱਥਾ ਟੇਕਣ ਆਉਂਦੇ ਨੇ, ਤੁਹਾਡੀਆਂ ਇੰਨੀਆਂ ਤਾਰੀਫਾਂ ਕਰਦੇ ਨੇ ਕਿ ਮੁੰਡਾ ਕਿਰਤ ਕਰ ਰਿਹਾ ਹੈ ਨਾ, ਗੁਰੂ ਸਾਹਿਬ ਦੇ ਕਹੇ ਅਨੁਸਾਰ। ਇਸੇ ਤਰ੍ਹਾਂ ਪਰਮਾਤਮਾ ਨੇ ਤੁਹਾਨੂੰ ਬਹੁਤ ਹਿੰਮਤ ਦੇਣੀ ਆ। ਜੇ ਬਹੁਤ ਲੰਮਾ ਸਫ਼ਰ ਹੈ, ਬਹੁਤ ਹਿੰਮਤ ਦੇਣੀ ਹੈ ਪਰਮਾਤਮਾ ਨੇ ਤੁਹਾਨੂੰ, ਥੋੜਾ ਹੌਸਲਾ ਰੱਖੋ।
ਹਾਂਜੀ, ਜਦੋਂ ਮੈਂ ਨਵਾਂ ਨਵਾਂ ਆਇਆ ਸੀ ਨਹੀਂ ਉਰੇ, ਅਤੇ ਜਦੋਂ ਮੈਂ ਮੋਹਾਲੀ 'ਚ ਆਇਆ ਸੀਗਾ ਜੀ, ਮੈਨੂੰ ਪਤਾ ਵੀ ਨਹੀਂ ਸੀ ਵੀ ਮੋਹਾਲੀ ਕਿੱਥੇ ਆ, ਵੀ ਮੈਂ ਕਿੱਥੇ ਜਾਊਂਗਾ।
ਹੂੰ
ਪਰ ਜਦੋਂ ਮੈਂ ਉਰੇ ਆਇਆ ਸੀ, ਜਿਹੜੇ ਆਟੋ 'ਚ ਬਹਿ ਕੇ ਆਇਆ ਸੀਗਾ ਜੀ, ਮੈਨੂੰ ਉਹਨਾਂ ਨੇ ਕਿਹਾ ਸੀ, ਇੱਕ ਗੱਲ ਕਹੀ ਸੀ, ਕਹਿੰਦੇ ਵੀ ਤੂੰ ਨਾ ਉੱਥੇ ਜਾ ਰਿਹਾ, ਵੀ ਉੱਥੇ ਨਾ ਗੇਟ 'ਤੇ ਬਹਿ ਜਾਇਆ ਕਰੀਂ, ਵੀ ਉੱਥੇ ਤੈਨੂੰ ਦੋ ਤੋਂ ਤਿੰਨ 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 ਹਜ਼ਾਰ ਰੁਪਏ ਤੈਨੂੰ ਬਣ ਜਾਇਆ ਕਰਨਗੇ, ਵੀ ਤੂੰ ਬਹਿ ਜਾਇਆ ਕਰੀ ਗੇਟ 'ਤੇ।
ਹੂੰ ਕੀ ਕਰਨ ਗੇਟ ਤੇ ਕਿੱਦਾਂ?
ਜਿੰਦਾ ਮੰਗਣ ਵਾਸਤੇ ਕਹਿ ਰਹੇ ਸੀ ਕਹਿੰਦੇ।
ਭੀਖ ਮੰਗਣ ਵਾਸਤੇ?
ਹਾਂਜੀ, ਕਹਿੰਦੇ ਵੀ ਤੂੰ ਇੱਥੇ ਬਹਿ ਜੀ, ਕਹਿੰਦੇ ਵੀ ਇੱਥੇ ਤੇਰਾ ਨਾ ਵੀ ਵਧੀਆ ਤੇਰਾ ਤਨਖਾਹ, ਜਾਣੀ ਕਿ ਇੱਕ ਤਰ੍ਹਾਂ ਤਨਖਾਹ ਹੀ ਹੋਊਗੀ ਵੀ ਤੇਰੀ ਛੇ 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 ਦਸ ਦਸ ਹਜ਼ਾਰ ਰੁਪਏ ਲੈ ਕੇ ਉੱਠਿਆ ਕਰੇਂਗਾ, ਵੀ ਤੂੰ ਗੇਟ 'ਤੇ ਬਹਿ ਜਾਇਆ ਕਰੀਂ।
ਅੱਛਾ। ਹੂੰ
ਫਿਰ ਮੈਂ ਬਾਬਾ ਜੀ ਨੂੰ ਜਦੋਂ ਉਹਨਾਂ ਨੇ ਲਾਇਆ ਮੈਨੂੰ ਇੱਥੇ ਹੀ, ਫਿਰ ਮੈਂ ਬਾਬਾ ਜੀ ਨੂੰ ਦਸ ਰੁਪਏ ਐਕਸਟਰਾ ਦੇ ਕੇ ਮੈਂ ਬਾਬਾ ਜੀ ਨੂੰ ਕਿਹਾ, ਮੈਂ ਬਾਬਾ ਜੀ ਤੁਸੀਂ ਇੱਦਾਂ ਨਾ ਕਿਹਾ ਕਰੋ ਵੀ ਵੀ ਕਈ ਬੰਦੇ ਨਹੀਂ ਮੰਗਣ ਮੰਗਣਾ ਚਾਹੁੰਦੇ, ਵੀ ਕਿਰਤ ਕਰਕੇ ਖਾਣ 'ਚ ਯਕੀਨ ਰੱਖਦੇ ਆ, ਅਤੇ ਵੀ ਤੁਸੀਂ ਇੱਦਾਂ ਨਾ ਕਿਹਾ ਕਰੋ, ਵੀ ਤੁਸੀਂ ਤੁਹਾਨੂੰ ਮੈਂ ਦਸ ਰੁਪਏ ਐਕਸਟਰਾ ਦੇ ਰਿਹਾ, ਵੀ ਤੁਸੀਂ ਆਹ ਦਸ ਰੁਪਏ ਐਕਸਟਰਾ ਰੱਖੋ।
ਹੂੰ ਹੂੰ
ਅਤੇ ਮੈਂ ਕਿਹਾ ਅੱਜ ਤੋਂ ਬਾਅਦ ਨਾ ਮੈਂ ਕਿਹਾ ਜੀ ਕਿਸੇ ਨੂੰ ਗੱਲ ਕਹਿ ਦਿਓ।
ਕਿਸੇ ਨੂੰ ਗਲਤ ਸਲਾਹ ਨਾ ਦਿਓ। ਹਾਂ।
ਹਾਂਜੀ, ਫਿਰ ਉਹ ਮੈਨੂੰ ਕਹਿੰਦੇ ਕਹਿੰਦੇ ਨਹੀਂ ਮੈਂ ਬਰਾਬਰ ਹੀ ਲਊਂਗਾ, ਵੀ ਮੈਂ ਜ਼ਿਆਦਾ ਕੁਛ ਨਹੀਂ ਲਊਂਗਾ, ਵੀ ਤੂੰ ਮੈਨੂੰ ਉਨੇ ਹੀ ਦੇ ਦੇ। ਮੈਂ ਕਿਹਾ ਬਾਬਾ ਜੀ ਇਹ ਸਿਰਫ ਮੈਂ ਉਹਨਾਂ ਨੂੰ ਉਹ ਉਹ ਗੱਲ ਜਿਹੜੀ ਤੁਸੀਂ ਮੈਨੂੰ ਕਿਹਾ, ਮੈਂ ਕਿਹਾ ਉਹ ਮੇਰੇ ਦਿਲ 'ਤੇ ਲੱਗ ਗਿਆ, ਵੀ ਮੈਂ ਤੁਹਾਨੂੰ ਮੰਗਣ ਵਾਲਾ ਲੱਗਦਾ। ਮੈਂ ਕਿਹਾ ਮੈਂ ਤੁਹਾਨੂੰ ਛੱਡਣ ਨੂੰ ਕਿਹਾ, ਤੁਸੀਂ ਕਹਿੰਦੇ ਤੁਸੀਂ ਕਿਹਾ ਵੀ ਨਹੀਂ ਅਸੀਂ ਫਰੀ ਨਹੀਂ ਜਾਂਦੇ। ਮੈਂ ਕਿਹਾ ਜਦੋਂ ਮੈਂ ਤੁਹਾਨੂੰ ਕਿਹਾ ਵੀ ਤੁਹਾਨੂੰ ਪੈਸੇ ਦਊਂਗਾ ਉਦੋਂ ਤੁਸੀਂ ਤਿਆਰ ਹੋ ਗਏ, ਮੈਂ ਕਿਹਾ ਤੁਹਾਨੂੰ ਮੰਗਣ ਵਾਲਾ ਲੱਗਦਾ ਮੈਂ।
ਹੂੰ ਜਿਵੇਂ ਤੁਸੀਂ ਕੰਮ ਕਰ ਰਹੇ ਹੋ, ਇੰਨੀ ਮਿਹਨਤ ਕਰ ਰਹੇ ਹੋ, ਤੁਸੀਂ ਦੇਖੋ ਐਡੀ ਬਰਸਾਤ ਹੋ ਰਹੀ ਹੈ ਸਵੇਰ ਦੀ, ਫੇਰ ਵੀ ਤੁਸੀਂ ਇੱਥੇ ਬੈਠੇ ਹੋ। ਮੈਨੂੰ ਲੱਗਦਾ ਤੁਹਾਨੂੰ ਦੇਖ ਕੇ ਤਾਂ ਜ਼ਿੰਦਗੀ ਜ਼ਿੰਦਾ ਦਿਲੀ ਦਾ ਨਾਮ ਹੈ, ਇਹੀ ਇਹੀ ਸਮਝ ਆਏਗੀ ਲੋਕਾਂ ਨੂੰ।
ਮੈਂ ਕਹਿ ਕੇ ਆਇਆ ਸੀਗਾ ਕਿ ਵੀ ਤੁਸੀਂ ਨਾ ਮੇਰੀ ਵੀਡੀਓ ਦੇਖਿਆ ਕਰੋਗੇ ਫੋਨ 'ਤੇ, ਹੁਣ ਵੀ ਮੈਨੂੰ ਲੱਗਦਾ ਦੇਖਦੇ ਹੋਵੋਗੇ ਚਾਹੇ ਨਹੀਂ, ਪਰ ਮੈਂ ਇੱਕ ਗੱਲ ਕਹਿਣਾ ਕਹੂੰ ਕਹੂੰਗਾ ਕਿ ਵੀ ਬਹੁਤ ਜਲਦੀ ਆਊਂਗਾ ਮੈਂ ਤੁਹਾਨੂੰ, ਤੁਹਾਡਾ ਕੈਸ਼ ਜਿਹੜੇ ਤੁਸੀਂ ਮੇਰੇ 'ਤੇ ਲਾਏ ਸੀ ਨਹੀਂ, ਮੈਂ ਤੁਹਾਨੂੰ ਬਹੁਤ ਜਲਦੀ ਆਊਂਗਾ, ਤੁਹਾਨੂੰ ਮੈਂ ਵਾਪਸ ਕਰਨ।
ਬਿਲਕੁਲ, ਇਹ ਜ਼ਰੂਰ ਹੋਏਗਾ ਵੀਰੇ, ਜ਼ਰੂਰ। ਤੁਸੀਂ ਅੱਸੀ ਹਜ਼ਾਰ ਤਾਂ ਬਹੁਤ ਛੋਟੀ ਰਕਮ ਹੈ, ਪਰਮਾਤਮਾ ਨੇ ਬਹੁਤ ਕਿਰਪਾ ਕਰਨੀ ਹੈ ਤੁਹਾਡੇ ਤੇ।
ਮੈਂ ਜਾ ਕੇ ਆਊਂਗਾ, ਮੈਂ ਨਾਲੇ ਉਹਨਾਂ ਨੂੰ ਦੱਸ ਕੇ ਆਊਂਗਾ ਕਿ ਵੀ ਮੈਂ ਤੁਹਾਡੇ 'ਤੇ ਤੁਹਾਨੂੰ ਬੋਝ ਲੱਗਦਾ ਸੀ ਨਾ, ਤੁਹਾਡੇ ਤੋਂ ਰੱਖਿਆ ਨਹੀਂ ਗਿਆ। ਮੈਂ ਕਿਹਾ ਆਹ ਦੇਖੋ ਵੀ ਵਧੀਆ ਮੈਂ ਕੰਮ ਕਰਕੇ ਵੀ ਤੁਹਾਨੂੰ ਹੁਣ ਮੈਂ ਮੋੜਨ ਆਇਆ।